ਅੱਜ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਸ੍ਰੀ ਸੁਲਤਾਨਪੁਰ ਲੋਧੀ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ 555ਵੇਂ ਪ੍ਰਕਾਸ਼ ਪੁਰਬ ਦੀਆਂ ਮੈਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਬਹੁਤ ਬਹੁਤ ਵਧਾਈਆਂ ਤੇ ਜੀ ਆਇਆਂ ਕਹਿੰਦਾ। ਤੇ ਨਾਲ ਹੀ ਅੱਜ ਜਿਹੜਾ ਵਿਸ਼ਾਲ ਮਹੱਲਾ ਹੈ, ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਅਗਵਾਈ ਦੇ ਵਿੱਚ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਪੂਰੇ ਜਾਹੋ ਜਲਾਲ ਤੇ ਚੜ੍ਹਦੀ ਕਲਾ ਦੇ ਨਾਲ ਜਿਹੜਾ ਮਹੱਲਾ ਆਰੰਭ ਹੋਇਆ ਤੇ ਜਿਹੜਾ ਹੁਣ ਜਿੱਥੇ ਸਟੇਡੀਅਮ ਦੇ ਵਿੱਚ ਆਪਾਂ ਪਹੁੰਚੇ ਆ ਤੇ ਜਿੱਥੇ ਘੋੜਸਵਾਰੀ ਦੇ ਜੌਹਰ, ਉੱਥੇ ਹੀ
ਚੰਦ ਮਿੰਟਾਂ ਦੇ ਵਿੱਚ ਸਟੇਡੀਅਮ ਵਿਖੇ ਪਹੁੰਚ
ਫਤਿਹ ਗਜਾਓ, ਉੱਥੇ ਹੀ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਜਿਨ੍ਹਾਂ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਜਥੇਦਾਰ ਬਾਬਾ ਅਵਤਾਰ ਸਿੰਘ ਜੀ, ਜਥੇਦਾਰ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ, ਉੱਥੇ ਹੀ ਜਥੇਦਾਰ ਬਾਬਾ ਜੋਗਾ ਸਿੰਘ ਜੀ, ਬਾਬਾ ਬਕਾਲਾ ਸਾਹਿਬ, ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਮਾਨ ਸਿੰਘ ਜੀ ਮੜੀਆਂ ਵਾਲੇ, ਉੱਥੇ ਹੀ ਬਾਬਾ ਰਘਬੀਰ ਸਿੰਘ ਜੀ ਖਿਆਲੇ ਵਾਲੇ, ਬਾਬਾ ਚੜ੍ਹਤ ਸਿੰਘ ਜੀ ਅਰਬਾਂ ਖਰਬਾਂ ਵਾਲੇ, ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ, ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ ਤੇ ਉੱਥੇ ਹੀ ਬਾਬਾ ਰਘਬੀਰ ਸਿੰਘ ਜੀ, ਬਾਬਾ ਜਿਹੜੇ ਆ ਤਰਲੋਕ ਸਿੰਘ ਜੀ ਖਿਆਲੇ ਵਾਲੇ।
ਆਪਾਂ ਪ੍ਰੇਮ ਦੇ ਨਾਲ
ਤੇ ਸਾਰੇ ਦਲ ਪੰਥ ਜਿਹੜੇ ਨੇ ਇੱਥੇ ਪਹੁੰਚ ਚੁੱਕੇ ਨੇ। ਮੈਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਬੇਨਤੀ ਕਰਦਾ, ਆਪਾਂ ਜਿਹੜੇ ਇਹ ਘੋੜਸਵਾਰੀ ਦੇ ਆਪਾਂ ਜਿਹੜੇ ਜੰਗਜੂ ਕਰਤੱਵ ਦੇਖਣੇ ਨੇ ਤੇ ਬਹੁਤ ਹੀ ਪ੍ਰੇਮ ਪਿਆਰ ਦੇ ਨਾਲ ਆਪਾਂ ਇਹਨਾਂ ਦੇ ਆਨੰਦ ਮਾਣਨੇ ਨੇ। ਮੈਂ ਸਮੁੱਚੀਆਂ ਹੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਵੱਲੋਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਵਾ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਵਾ ਦੇ ਮਹਾਂਵਾਕ ਅਨੁਸਾਰ ਅੱਜ ਸਾਰੀਆਂ ਹੀ ਗੁਰਸਿੱਖ ਸੰਗਤਾਂ ਜਿਹੜੀਆਂ ਬਹੁਤ ਹੀ ਚਾਅ ਦੇ ਨਾਲ ਤੇ ਜਿੱਥੇ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਸ੍ਰੀ ਸੁਲਤਾਨਪੁਰ ਲੋਧੀ ਵਿਖੇ ਸਾਰੇ ਧਾਰਮਿਕ ਅਸਥਾਨਾਂ ਦੇ, ਗੁਰਦੁਆਰਾ ਬੇਰ ਸਾਹਿਬ, ਗੁਰਦੁਆਰਾ ਹੱਟ ਸਾਹਿਬ, ਸਾਰੇ ਅਸਥਾਨਾਂ ਦੇ ਦਰਸ਼ਨ ਦੀਦਾਰੇ ਕਰ ਰਹੇ ਨੇ। ਉੱਥੇ ਹੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਦੇ ਜਿਹੜੇ ਜੰਗਜੂ ਕਰਤੱਵ ਨੇ, ਉਹ ਵੇਖਣ ਵਾਸਤੇ ਸੰਗਤਾਂ ਦਾ ਜਿਹੜਾ ਬਹੁਤ ਵੱਡਾ ਠਾਠਾਂ ਮਾਰਦਾ ਜਿਹੜਾ ਸਮੁੰਦਰ ਹੈ, ਉਹ ਇੱਥੇ ਪਹੁੰਚਿਆ ਹੋਇਆ। ਮੈਂ ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਸਾਰੇ ਤਰਨੇ ਦਲਾਂ ਵੱਲੋਂ ਤੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਬਹੁਤ ਬਹੁਤ ਵਧਾਈਆਂ ਦਿੰਦਾ। ਨਾਲ ਹੀ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇ ਵਾਲੇ ਮਹਾਂਪੁਰਖ, ਉਹਨਾਂ ਨੇ ਬਹੁਤ ਵਧੀਆ ਜਿਹੜੇ ਹਰ ਸਾਲ ਦੀ ਤਰ੍ਹਾਂ ਇਹ ਪ੍ਰਬੰਧ ਕੀਤੇ ਨੇ, ਉਹਨਾਂ ਦਾ ਵੀ ਤੇ ਨਾਲ ਸਾਰਾ ਪ੍ਰਸ਼ਾਸਨ, ਪੰਜਾਬ ਪੁਲਿਸ, ਤੇ ਸਿਵਲ ਪ੍ਰਸ਼ਾਸਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਵਧੀਆ ਸਾਰੇ ਇੰਤਜ਼ਾਮ ਕੀਤੇ ਨੇ। ਅੱਗੇ ਵੀ ਗੁਰੂ ਸਾਹਿਬ ਕਿਰਪਾ ਰੱਖਣ। ਬਹੁਤ ਹੀ ਮਹੱਲੇ ਦੀਆਂ ਵੀ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਰਨੇ ਦਲ ਬਾਬਾ ਬਲਵਿੰਦਰ ਸਿੰਘ ਜੀ ਮਹਿਤਾ ਚੌਂਕ ਵਾਲੇ, ਬਾਬਾ ਰਘਵੀਰ ਸਿੰਘ ਜੀ ਖਿਲਾਰ। ਇਹਨਾਂ ਨੂੰ ਬੇਨਤੀ ਹੈ, ਪ੍ਰੇਮ ਨਾਲ ਕੱਲਾ ਕੱਲਾ ਘੋੜਾ ਛੱਡ ਕੇ ਬਈ, ਕੱਲਾ ਕੱਲਾ। ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਗੁਰੂ ਦੀਆਂ ਲਾਡਲੀਆਂ ਘੋੜ ਸਵਾਰਾਂ ਫੌਜਾਂ ਘੋੜਿਆਂ ਤੇ ਸਵਾਰ ਹੋ ਕੇ ਨੇਜੇ ਦੇ ਨਾਲ ਉਹ ਵੀ ਨਾਲ ਹਨ। ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਅਰਬਾ ਖਰਮਾ, ਜਥੇਦਾਰ ਬਾਬਾ ਸੁੰਦਰ ਸਿੰਘ ਵੀਰਾਂ ਨੇ। ਜਥੇਦਾਰ ਬਾਬਾ ਜੋਗਾ ਸਿੰਘ ਜੀ ਕਰਨਾ ਦਲ, ਉਹ ਵੀ ਪਹੁੰਚੇ ਨੇ। ਜਥੇਦਾਰ ਬਾਬਾ ਜੋਗਾ ਸਿੰਘ ਜੀ, ਬਾਬਾ ਬਕਾਲਾ ਸਾਹਿਬ ਦੇ ਮੁਖੀ ਸਾਹਿਬਾਨ। ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ ਗੁਰੂ ਨਾਨਕ ਸਾਹਿਬ। ਘੋੜਸਵਾਰਾਂ ਨੂੰ ਬੇਨਤੀ ਹੈ ਵੀ ਪ੍ਰੇਮ ਦੇ ਨਾਲ ਕੱਲਾ ਕੱਲਾ ਘੋੜੇ ਦੇ ਨਾਲ ਕਿੱਲਾ ਪੱਟ ਕੇ, ਉਸ ਤੋਂ ਬਾਅਦ ਦੋ ਦੋ ਘੋੜਿਆਂ ਦੇ ਖੜੇ ਹੋ ਕੇ, ਤਿੰਨ ਤਿੰਨ ਘੋੜਿਆਂ ਦੇ, ਚਾਰ ਚਾਰ ਘੋੜਿਆਂ ਦੇ ਸਵਾਰ ਹੋ ਕੇ ਸਿੰਘਾਂ ਨੇ ਭਾਈ ਸੰਗਤਾਂ ਨੂੰ ਜ਼ੋਰ ਦਿਖਾਉਣੇ ਹਨ ਪ੍ਰੇਮ ਦੇ ਨਾਲ।
ਓਏ ਓਏ, ਵੇਖੀਂ, ਵੇਖੀਂ, ਵੇਖੀਂ।
ਬੇਨਤੀ ਹੈ ਕਿ ਪਿੱਛੇ ਹਟ ਕੇ ਦੌੜਾਂ ਦਾ ਆਨੰਦ ਮਾਣੋ।
ਸਤਿ ਸ੍ਰੀ ਅਕਾਲ। ਓ ਜਾਂਦੀ ਗੱਡੀ ਜੁੰਗਲੀ।
ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਗੁਰੂ ਨਾਨਕ ਸਾਹਿਬ ਜੀ ਨੂੰ ਭਾਵੇ। ਧੰਨ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਤੇ ਸਮੂਹ ਹੀ ਗੁਰੂ ਕਾ ਖਾਲਸਾ ਪੰਥ ਹਰ ਸਾਲ ਦੀ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੇ ਜੋੜ ਮੇਲੇ ਮਨਾਉਂਦਾ ਹੈ। ਆਪੋ ਆਪਣੇ ਪਰਸ ਸੰਭਾਲ ਕੇ ਰੱਖੋ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਘੋੜਿਆਂ ਦੀ ਦੌੜ ਦਾ ਆਨੰਦ ਮਾਣੋ। ਸੋ ਸਿੰਘਾਂ ਨੂੰ ਬੇਨਤੀ ਹੈ ਵੀ ਆਪਾਂ ਬੜੇ ਪ੍ਰੇਮ ਨਾਲ ਦੌੜਾਂ ਲਗਾਉਣੀ ਹੈ। ਇਹ ਵੀ ਆਪਣੀ ਫੌਜਾਂ ਨਾਲ ਹਾਜ਼ਰ ਨੇ। ਜਥੇਦਾਰ ਦਲ ਪੰਥ ਗੁਰੂ ਚੰਦ ਦੇ ਮੁਖੀ ਸਾਹਿਬਾਨ, ਜਥੇਦਾਰ ਬਾਬਾ ਅਵਤਾਰ ਸਿੰਘ ਜੀ, ਦਲ ਪੰਥ ਗੁਰੂ ਚੰਦ, ਜਥੇਦਾਰ ਬਾਬਾ ਜੋਗਾ ਸਿੰਘ ਜੀ, ਤਰਨਾ ਦਲ ਬਾਬਾ ਬਕਾਲਾ ਸਾਹਿਬ ਆਪਣੀਆਂ ਫੌਜਾਂ ਨਾਲ ਹਾਜ਼ਰ ਹਨ। ਜਥੇਦਾਰ ਬਾਬਾ ਨਾਜ਼ਰ ਸਿੰਘ ਜੀ ਹਰਿਆਣਾ ਦੇ ਨਾਲ, ਉਹ ਵੀ ਹਾਜ਼ਰ ਹਨ। ਜਥੇਦਾਰ ਬਾਬਾ ਬਲਵਿੰਦਰ ਸਿੰਘ ਜੀ ਮਹਿਤੇ ਚੌਂਕ ਵਾਲੇ, ਉਹ ਵੀ ਹਾਜ਼ਰ ਨੇ। ਜੋ ਆਨੰਦ ਦੇ ਛੇ ਘੋੜਿਆਂ ਦੇ ਸਵਾਰ ਹੋ ਕੇ ਦਲ, ਜੋ ਆਨੰਦ ਦੇ ਛੇ ਘੋੜਿਆਂ ਦੇ ਸਵਾਰ ਹੋ ਕੇ ਦਲ। ਧੰਨ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜੋ ਘੋੜ ਦੌੜਾਂ ਦਾ ਆਨੰਦ ਮਾਣ ਰਹੀਆਂ ਹਨ।